ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਸਵੇਰੇ ਉੱਠੇ ਸਾਢੇ ਸੱਤ ਵਜੇ। ਬਹੁਤ ਸਰੀਰ ਥੱਕ ਜਾਂਦਾ ਕੰਮ ਤੋਂ ਆ ਕੇ, ਤੇ ਘਰ ਵਾਲੀ ਨੇ ਕੀਤੇ ਝਾੜੂ ਪੋਚੇ ਦਾ ਕੰਮ, ਰੋਟੀਆਂ ਲਈਆਂ ਸੀ ਬਣਾ, ਤੇ ਮੰਮੀ ਸਾਡੀ ਕਰ ਰਹੀ ਸੀ ਪਾਠ ਪੂਜਾ। ਆਪਾਂ ਬਾਹਰ ਨਿਕਲੇ ਤਾਂ ਧੁੱਪ ਵੀ ਪੂਰੀ ਸੀ, ਬੱਦਲ ਵੀ ਹੋਏ ਸੀ, ਪਰ ਮੀਂਹ ਪੈਣ ਦਾ ਨਾਂ ਨਹੀਂ ਲੈ ਰਿਹਾ। ਪਰ ਗਰਮੀ ਨੇ ਵੀ ਵੱਟ ਕੱਢੇ ਹੋਏ ਨੇ। ਪਸ਼ੂ ਵਿਚਾਰੇ ਕੀ ਕਰਨ, ਠੰਡਾ ਪਾਣੀ ਪੀ ਮਰਨ। ਗੋਹਾ ਗੋਹਾ ਚੱਕ ਕੇ ਤੇ ਆਪਾਂ ਹੋ ਗਏ ਜੀ ਵਿਹਲੇ। ਮੈਂ ਕਿਹਾ ਚਲੋ ਜਾ ਕੇ ਹੁਣ ਨਹਾ ਧੋ ਲਈਏ, ਤੇ ਨਹਾ ਧੋ ਕੇ ਤੇ ਫਿਰ ਅਗਲੀ ਵੀਡੀਓ ਬਣਾਉਂਦੇ ਹਾਂ। ਤੇ ਮੈਡਮ ਧੋ ਰਹੀ ਸੀ ਬਾਥਰੂਮ, ਕਰ ਰਹੀ ਸੀ ਪੂਰੀ ਜ਼ੋਰਾਂ ਸ਼ੋਰਾਂ ਤੇ ਸਫਾਈ। ਪਾਣੀ ਦੀ ਅਹੀ ਤਹੀ ਬਹੁਤ ਫੇਰਦੀ ਆ ਮੈਡਮ। ਤੇ ਆਪਾਂ ਬੰਨ੍ਹ ਕੇ ਪੱਗ, ਮੈਡਮ ਹੋ ਗਈ ਆਪਣੇ ਨਾਲ ਗੁੱਸੇ, ਤੇ ਮੈਂ ਕਿਹਾ ਚੱਲੀਏ, ਜਾਣਾ ਹੁਣ ਕਿ ਮੈਂ ਚੱਲ ਜਾਵਾਂ। ਤਾਂ ਮਾੜਾ ਜਿਹਾ ਤੁਰੀ ਆ, ਮੂੰਹ ਦੇਖ ਲਓ ਕੈਸਾ ਪਾਥੀ ਵਰਗਾ ਬਣਾ ਛੱਡਿਆ ਜੀ। ਆਪਾਂ ਪਹੁੰਚ ਗਏ ਜੀ ਆਪਣੇ ਦਫ਼ਤਰ ਪ੍ਰੀ ਟਰੈਵਲ ਬੰਗਾ, ਜਿੱਥੇ ਆਪਾਂ ਕਰੀਦਾ ਟਿਕਟਾਂ ਦਾ ਕੰਮ। ਤੇ ਸਾਰੇ ਬੰਦਿਆਂ ਨੂੰ ਬੇਨਤੀ ਹੈ ਕਿ ਭਾਈ ਟਿਕਟਾਂ ਜੇ ਲੈਣੀਆਂ ਹੋਣ ਸਸਤੀਆਂ ਵਧੀਆ, ਸਾਡੇ ਨਾਲ ਸੰਪਰਕ ਕਰ ਸਕਦਾ ਕਰ ਸਕਦਾ। ਫਿਰ ਆਪਾਂ ਨੂੰ ਕੰਮ ਸੀਗਾ ਸ਼ਹਿਰ ਥੋੜ੍ਹਾ ਜਿਹਾ, ਆਪਾਂ ਚੱਲ ਗਏ ਬੰਗਿਆਂ, ਤੇ ਆਪਾਂ ਬੈਂਕ 'ਚੋਂ ਕਢਾਉਣੇ ਸੀਗੇ ਪੈਸੇ। ਜਦੋਂ ਸਾਡੇ ਕੋਲ ਪੈਸੇ ਆ ਜਾਂਦੇ ਨਾ, ਫਿਰ ਅਸੀਂ ਰਾਜੇ ਹੁੰਦੇ ਹਾਂ, ਰਾਜੇ। ਜਦੋਂ ਜੇਬ 'ਚੋਂ ਨਿਕਲ ਗਏ ਭਾਈ, ਫਿਰ ਤਾਂ ਨੰਗੇ ਹੀ ਆ। ਆਪਾਂ ਪਹੁੰਚ ਗਏ H D F C bank. ਫਿਰ ਆ ਗਿਆ ਆਪਣਾ ਮਿੱਤਰ, ਕਹਿੰਦਾ ਭਾਜੀ ਦਿਲ ਲੱਗਦਾ ਨਹੀਂ ਸੀਗਾ। ਮੈਂ ਕਿਹਾ ਚੱਲ ਭਾਈ ਕੋਲ ਜਾ ਜਾਂਦਾ। ਮੈਂ ਕਿਹਾ ਆ ਜਾ ਫਿਰ ਰੋਟੀ ਖਿਲਾਈਏ ਤੈਨੂੰ। ਕਹਿੰਦਾ ਭਾਜੀ ਰੋਟੀ ਨਹੀਂ ਖਾਣੀ। ਜਾਂ ਨੂੰ ਫਿਰ ਆ ਗਿਆ ਘੋਲੂ ਭਰਾ। ਮੈਂ ਕਿਹਾ ਚੱਲ ਘੋਲੂ ਭਰਾ ਫੇਰ ਬੈਂਕ ਚੱਲੀਏ। ਫੇਰ ਪਹਿਲਾਂ ਬੈਂਕ ਗਏ, ਫਿਰ ਗਏ ਆਪਣੇ ਚਾਏ ਵਾਲੇ ਦੇ। ਆਪਣੇ ਚਾਏ ਵਾਲੇ ਦੇ ਪੀਤੀ ਠੰਡੀ ਚਾਹ ਤੇ ਨਾਲ ਲਿਆ ਸਮਾਨ, ਤੇ ਆਪਾਂ ਆ ਗਏ ਜੀ ਘਰ ਨੂੰ। ਘਰ ਨੂੰ ਆ ਗਏ, ਆਪਾਂ ਜਾਣਾ ਸੀ ਇੱਕ ਫੰਕਸ਼ਨ 'ਤੇ, ਤਾਂ ਅੱਜ ਪੰਜ ਵਜੇ ਛੁੱਟੀ ਹੋ ਗਈ। ਆਪਾਂ ਘਰੇ ਏ ਸੀ ਲਾ ਕੇ ਦਸ ਮਿੰਟ ਰੈਸਟ ਕੀਤੀ ਤੇ ਪੱਗ ਪੁੱਗ ਸਵਾਰੀ ਤੇ ਦਸਤਾਰ ਸਜਾ ਕੇ, ਤੇ ਫਿਰ ਆਪਾਂ ਮੁੱਛਾਂ ਨੂੰ ਵੱਟ ਦੇ ਕੇ, ਤੇ ਗੱਡੀ ਆ ਗਈ ਸਾਡੀ। ਲੈ ਭਾਈ ਚੱਕ, ਗੱਡੀ ਦੇ ਵਿੱਚ ਬਹਿ ਕੇ ਤੇ ਆਪਾਂ ਤੁਰ ਪਏ ਜੀ। ਚੀਮਾ ਕਲਾਂ ਜਾਣਾ ਸੀਗਾ। ਚੀਮਾ ਕਲਾਂ ਹੈਗਾ ਮਸਾਣੀ ਕੋਲ। ਅਸੀਂ ਪਹੁੰਚ ਗਏ ਭਰਾਵੋ, ਤੁਹਾਨੂੰ ਕੀ ਦੱਸੀਏ ਕਿੱਥੇ ਪਹੁੰਚ ਗਏ। ਅਸੀਂ ਪਹੁੰਚ ਗਏ ਸੀ ਨੂਰ ਮਹਿਲ ਕੋਲ। ਫਿਰ ਦੁਬਾਰਾ ਵਾਪਸ ਆਏ ਚੀਮਾ ਕਲਾਂ, ਬੀ ਫਰੈਂਕ ਲੱਗਾ ਹੋਇਆ ਸੀਗਾ ਤੇ ਦੇਵੀ ਝਬਾਲ ਦੀ ਸਾਊਂਡ ਲੱਗੀ ਹੋਈ ਸੀ ਤੇ ਕਲਾਕਾਰ ਆ ਗਏ ਜੀ।
ਵੰਗਾਂ ਛਣਕਾਵੇਂ ਜਾਣ ਕੇ, ਝਾਂਜਰ ਛਣਕਾਵੇਂ ਜਾਣ ਕੇ, ਚੜ੍ਹ ਗਈ ਹੈ ਤੈਨੂੰ ਜਵਾਨੀ, ਸੀਨਾ ਤੜਪਾਵੇਂ ਜਾਣ ਕੇ, ਖੱਟੀ ਕੋਈ ਕੱਟੇਗੀ, ਖੌਰੇ ਹੁਣ ਕਿਹੜੀ ਮਾਂ ਦਾ ਸੋਹਣਾ ਪੁੱਤ ਪੱਟੇਗੀ, ਖੌਰੇ ਹੁਣ।
ਆਹ ਲਓ ਜੀ ਡਾਂਸ ਦੇਖੋ ਤੁਸੀਂ, ਆਹ ਕਿਆ ਬਾਤ ਹੈ, ਚਾਰ ਪੈਗ ਲਾ ਕੇ ਕੈਸਾ ਡਾਂਸ ਕਰ ਰਿਹਾ ਬੰਦਾ। ਓਹ ਓਹ ਕਿਆ ਬਾਤ ਹੈ, ਇਹਨੂੰ ਤਾਂ ਮੀਆਂ ਖਲੀਫਾ ਵੀ ਪਿੱਛੇ ਕਰਦੀ ਆ। ਬੰਦੇ ਵੀ ਸਾਰੇ ਖੁਸ਼ ਗਏ ਸੀ। ਤੇ ਉਸ ਤੋਂ ਬਾਅਦ ਆ ਗਈ ਮਿੱਤਰੋ ਸਾਡੀ ਵਾਰੀ, ਇੱਕੋ ਗਾਣੇ ਨੇ ਅਸੀਂ ਧੂੰਆਂ ਝਾੜ ਕੇ ਰੱਖਿਆ ਜੀ।
ਅਸੀਂ ਨੱਚੇ ਨਾਲ
ਪਹਿਲੇ ਗਾਣੇ ਕਿ ਘਰ ਮੈਂ ਕਿਹਾ ਲੈ ਵੀ ਚੱਕੀਏ ਤਾਂ ਇਹ ਆ ਝੱਕ ਤਾਰੀ ਓਏ, ਮਾਲ ਹੁਣ ਤੇਰਾ ਹੀ ਆ, ਇਹਨੇ ਥੱਲੇ ਫਿਰ।
ਚਲੋ ਜੀ, ਉਸ ਤੋਂ ਬਾਅਦ ਆਪਾਂ ਜੀ ਆਪਣੀ ਗੱਡੀ ਚੱਕੀ ਤੇ ਆਪਾਂ ਪੈ ਗਏ ਪਿੰਡ ਦੇ ਰਾਹ। ਤੇ ਹਨੇਰੇ ਵਿੱਚ ਸੁੰਨਮਸਾਨ ਜਗ੍ਹਾ, ਨਾਲ ਸਾਡੇ ਬੋਡੀਗਾਰਡ ਹੁੰਦੇ ਹੁੰਦੇ ਆ ਦੋ ਤਿੰਨ, ਤੇ ਆਪਾਂ ਸੀਗੇ ਪੂਰੇ ਸੈੱਟ ਤੇ ਆਪਾਂ ਪਹੁੰਚ ਗਏ ਸਾਢੇ ਨੌ ਵਜੇ ਘਰੇ। ਘਰਦਿਆਂ ਦੇ ਹਾਲਾਤ ਦੇਖ ਕੇ ਸਾਨੂੰ ਵੀ ਨੀਂਦ ਆ ਗਈ, ਅਸੀਂ ਵੀ ਸੌਂ ਗਏ ਤੇ ਤੁਸੀਂ ਹੁਣ ਉੱਠ ਖੜੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ। Bye bye.